ਤੁਸੀਂ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਜਾਂਦੇ ਸੀਗੇ, ਉਹਦੇ ਉੱਥੋਂ ਉਹਨੂੰ ਛੱਡਣ ਦੇ ਜਾਂ ਜੋ ਵੀ ਹੋਇਆ, ਉਹਦੇ ਪਿੱਛੇ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਕਾਰਨ ਕੀ ਸੀਗਾ।
ਜੀ। ਉਹਦਾ ਕਾਰਨ ਇਹ ਹੈ ਕਿ ਇਹ ਸੰਜੀਦਗੀ ਵਾਲਾ ਮਸਲਾ ਹੈ, ਇਹ ਸੰਜੀਦਗੀ ਵਾਲਾ ਮਸਲਾ ਹੈ।
ਨਹੀਂ, ਇਹ ਵੀ ਗੱਲਾਂ ਚੱਲਦੀ ਹੈ ਕਿ ਵੀ ਬੀਜੇਪੀ ਨੇ
ਉਹ ਉਹਨਾਂ ਨੇ ਜੋ ਕਰਨਾ ਸੀ ਕਰ ਲਿਆ, ਬਹੁਤ ਕੁਝ ਕੀਤਾ।
ਵੀ ਕੀਤਾ ਕੁਛ ਉਹਨਾਂ ਨੇ ਇਹ ਸ਼ੋਅ ਦੇ ਵਿੱਚ,
ਮੈਂ ਕਹਿੰਦਾ ਮੈਂ ਬਿਲਕੁਲ ਕੀਤਾ, ਬਹੁਤ ਕਰੋੜਾਂ ਰੁਪਇਆ ਲਾ ਕੇ ਕੀਤਾ।
ਔਰ ਜਿਹੜੀ ਤੁਹਾਨੂੰ ਸਜ਼ਾ ਹੋਈ ਸੀਗੀ ਉਹਦੇ ਪਿੱਛੇ ਵੀ ਬੀਜੇਪੀ ਸੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਤੱਕ ਕਿਸੇ ਨੂੰ ਤਿੰਨ ਸੌ ਤੇਈ ਚ ਸਜ਼ਾ ਹੋਈ ਹੈ?
ਬਿਲਕੁਲ ਬਿਲਕੁਲ।
ਮੈਨੂੰ ਦੱਸੇ ਕੋਈ ਬੰਦਾ ਦੱਸੇ ਧਰਤੀ ਤੇ।
ਨਹੀਂ, ਮੇਰਾ ਉਹੀ ਸਪੈਸੀਫਿਕ ਹੈ, ਉਹਦੇ ਪਿੱਛੇ ਉਹਦੇ ਪਿੱਛੇ ਬੀਜੇਪੀ ਸੀ।
ਕੱਲਾ ਕੱਲਾ ਪੰਜਾਬ ਨਹੀਂ, ਨਹੀਂ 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 ਮੈਂ ਜਵਾਬ ਦੇ ਰਿਹਾ, ਕੱਲਾ ਪੰਜਾਬ ਨਹੀਂ, ਹਿੰਦੁਸਤਾਨ ਦੀ ਹਿਸਟਰੀ 'ਚ ਬਹੱਤਰ ਸਾਲ ਦੀ ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ, ਬੰਦਾ ਬਰੀ ਹੋਇਆ ਹੋਇਆ, ਪ੍ਰੋਬਲਮ ਉਹ ਨਹੀਂ ਹੈ ਸਜ਼ਾ ਹੋਈ ਹੈ, ਬੰਦਾ ਹਾਈ ਕੋਰਟ 'ਚ ਸੁਪਰੀਮ ਕੋਰਟ 'ਚ ਬਰੀ ਹੋ ਗਿਆ, ਹਜ਼ਾਰ ਰੁਪਈਏ ਫਾਈਨ ਭਰਤੇ, ਦੋ ਸਾਲਾਂ ਬਾਅਦ ਉਹਦਾ review, there is a finality in law. ਫਿਰ ਇਹਦਾ ਮਤਲਬ ਤਾਂ ਤੁਸੀਂ ਚੌਥਾ ਕੋਰਟ ਬਣਾਓ, ਸੁਪਰੀਮ ਕੋਰਟ ਤੋਂ ਬਾਹਰ ਵੀ ਕੋਰਟ ਬਣਾ ਲਓ ਇੱਕ, ਨਹੀਂ ਤਾਂ ਚਾਰ ਲੱਖ ਬੰਦੇ ਹੋਰ ਅਪੀਲਾਂ ਕਰਨਗੇ ਵੀ ਅਸੀਂ ਬਰੀ ਹੋਏ ਹੋਏ ਸਾਡਾ ਵੀ ਰਿਵਿਊ ਕਰ ਲਓ। ਰਿਵਿਊ ਕਰਕੇ ਮੈਕਸਿਮਮ ਸਜ਼ਾ ਇੱਕ ਸਾਲ ਦੀ ਹੁੰਦੀ ਹੈ, ਤਿੰਨ ਸੌ ਤੇਈ ਮੈਕਸਿਮਮ ਸਜ਼ਾ ਦੇ ਦਿੱਤੀ।
ਉਹ ਤੁਹਾਨੂੰ ਡਬਲ ਸਜ਼ਾ ਹੋਈ ਬੇਸਿਕਲੀ ਉਹਦੇ ਵਿੱਚ, ਇੱਕ ਵਾਰ ਜੁਰਮਾਨਾ ਹੋਇਆ, ਇੱਕ ਵਾਰ ਹੋ ਹੀ ਨਹੀਂ ਸਕਦੀ ਸੀ।
ਡਬਲ ਨਹੀਂ, ਟ੍ਰਿਪ, ਮਤਲਬ ਜਿਹੜੀ ਹੋ ਹੀ ਨਹੀਂ ਸਕਦੀ ਉਹ ਹੋਈ।
ਲੇਕਿਨ ਹੁਣ ਜਿਹੜਾ ਕਪਿਲ ਸ਼ਰਮਾ ਦਾ ਸ਼ੋਅ ਹੈ ਜਾਂ ਫਿਰ ਤੁਹਾਨੂੰ ਉਹ ਸਜ਼ਾ, ਦੋਨਾਂ ਦੇ ਪਿੱਛੇ ਬੀਜੇਪੀ ਸੀ।
ਮੈਂ ਕਹਿੰਦਾ ਉਹਦੇ 'ਚ ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਿਸੇ ਤੇ ਕੀ ਉਂਗਲਾਂ ਚੱਕਣੀ ਸਭ ਨੂੰ ਪਤਾ ਹੁੰਦਾ, ਸਭ ਨੂੰ ਪਤਾ।
ਨਹੀਂ, ਪਰ ਪਤਾ ਤੇ ਹੈ, ਪਰ ਇਹ ਕਦੇ
ਛੱਡੋ, ਮੈਂ ਕਹਿੰਦਾ ਦੇਖੋ ਮੇਰੇ ਫਾਈਨੈਂਸ਼ੀਅਲ ਅਕਾਊਂਟ ਬੰਦ ਕਰਤੇ, ਅੱਜ ਵੀ ਬੰਦ ਨੇ।
ਮੈਂ ਉੱਥੇ ਹੀ ਆ ਰਿਹਾ, ਮੈਂ ਉੱਥੇ ਹੀ ਆ ਰਿਹਾ, ਮੈਂ ਮੈਂ ਉੱਥੇ ਹੀ ਆ ਰਿਹਾ।
ਮੈਂ ਨਾ ਸੁਣੋ, ਤੁਸੀਂ ਸੁਣੋ, ਅੱਜ ਵੀ ਬੰਦ ਨੇ, ਠੀਕ ਹੈ। ਮੈਨੂੰ ਜਦੋਂ ਮੈਂ ਅੰਦਰ ਸੀ, ਮੈਨੂੰ ਵੱਡੇ ਵੱਡੇ ਜੱਜ ਆ ਕੇ ਕਹਿੰਦੇ ਸੀ ਵੀ ਦੱਸੋ, ਪਰਸੂਏਡ ਕਰਨ ਦੀ ਕੋਸ਼ਿਸ਼। ਮੈਂ ਕਿਹਾ ਮੈਨੂੰ ਇੱਕ ਗੱਲ ਦੱਸੋ, ਜਿਹੜਾ ਬੰਦਾ ਅੱਜ ਤੱਕ ਪੰਜ ਰੁਪਈਏ ਦੀ ਚੋਰੀ ਨਹੀਂ ਕੀਤੀ ਕਿਸੇ ਦੀ, ਕਿਸੇ ਨੂੰ ਰੱਖੇ ਨਹੀਂ, ਤੁਸੀਂ ਉਹਨੂੰ ਡਰਾ ਧਮਕਾ ਕੇ ਕਿਸੇ ਪਾਰਟੀ 'ਚ ਸ਼ਾਮਲ ਕਰਾਓਗੇ? ਹੈਂ? ਮੈਂ ਕਿਹਾ ਹੋ ਸਕਦਾ ਹੈ, ਹੋ ਸਕਦਾ ਹੈ ਕਿ ਤੁਸੀਂ ਜ਼ੁਲਮ ਕਰ ਜਾਓ, ਵੱਡੇ ਜ਼ੁਲਮ ਕਰ ਜਾਓ, ਖਤਮ ਕਰ ਦਿਓ, ਉਹ ਹੋ ਸਕਦਾ ਹੈ, ਪਰ ਇਹ ਨਹੀਂ ਹੋ ਸਕਦਾ ਨਵਜੋਤ ਸਿੰਘ ਸਿੱਧੂ ਈਮਾਨ ਵੇਚ ਦੇਵੇ।
ਬਿਲਕੁਲ। ਤੁਹਾਡੇ
ਇਹ ਨਹੀਂ ਹੋ ਸਕਦਾ ਕਿ ਨਵਜੋਤ ਸਿੰਘ ਸਿੱਧੂ ਜ਼ੁਲਮ ਦੇ ਅੱਗੇ ਝੁਕ ਜੇ, ਕਿਉਂਕਿ ਮੇਰੀ ਪ੍ਰੇਰਣਾ ਮੇਰੀ ਪ੍ਰੇਰਣਾ ਬੰਦ ਬੰਦ ਕਟਵਾਏ, ਆਰਿਆਂ ਨਾਲ ਚਿਰਾਏ ਗਏ, ਖੋਪੜੀਆਂ ਲਹਾਈਆਂ, ਪਰ ਧਰਮ ਨਹੀਂ ਹਾਰਿਆ। ਉਹ ਮੇਰੀ ਪ੍ਰੇਰਣਾ ਹੈ। ਇਹ ਕੀ ਹੋ ਜੂ, ਇਹ ਇਹ ਦੇਹੀਆਂ ਆਂਦੀਆਂ ਜਾਂਦੀਆਂ ਨੇ। ਜਦੋਂ ਮੈਂ ਆਪਣੇ ਅੰਦਰ ਉਤਰਿਆ, ਸਮਝਿਆ ਨਹੀਂ, ਯੋਗ ਚ ਉਤਰਿਆ, ਕੋਈ ਭੈ ਹੀ ਨਹੀਂ ਹੈ। ਬਸ ਇੰਨਾ ਡਰ ਹੈ ਕਿ ਭਾਈ ਮੈਂ ਸੱਚ ਦੀ ਆਵਾਜ਼ ਚੁੱਕਣ ਤੋਂ ਗੁਰੇਜ਼ ਨਾ ਕਦੇ ਕਰਾਂ।
ਤੁਹਾਡੇ ਅਕਾਊਂਟ ਤੁਸੀਂ ਕਹਿ ਰਹੇ ਹੋ ਫਰੀਜ਼ ਹੋ ਗਏ, ਕਿਉਂ ਫਰੀਜ਼ ਹੋਏ?
ਦੇਖੋ ਮਹਾਰਾਜ, ਇਨਕਮ ਟੈਕਸ ਵਾਲੇ ਆਉਂਦੇ ਆ, ਜਿਹੜਾ ਮਰਜ਼ੀ ਕਾਰਨ ਕਰਦੇ ਨੇ।
ਇੱਕ ਪੇਮੈਂਟ ਹੈ ਮੇਰੇ ਕੋਲ ਆਂਦੀ ਹੈ, ਮੈਂ ਉਹਨੂੰ ਵਾਪਸ ਭੇਜ ਦਿੰਦਾ ਕਿਉਂਕਿ ਮੇਰਾ ਕੰਟਰੈਕਟ ਕਿਸੇ ਹੋਰ ਨਾਲ ਹੋ ਜਾਂਦਾ। ਉਹ ਵਾਪਸ ਜਿਨ੍ਹਾਂ ਨੇ ਮੈਨੂੰ ਦਿੱਤੀ ਸੀ ਉਹਨਾਂ ਨੂੰ ਵਾਪਸ ਚਲੀ ਜਾਂਦੀ ਹੈ। ਤੁਹਾਡੇ ਕੋਲ ਬੈਂਕ ਦੀ ਡਿਟੇਲ ਹੈ ਵੀ ਭਾਈ ਆਹ ਬੈਂਕ ਦਾ ਚੈੱਕ ਮੈਂ ਦਿੱਤਾ ਹੈ, ਜਿੱਥੇ ਬੈਂਕ ਦਾ ਚੈੱਕ ਗਿਆ ਦੇਖ ਲਓ। ਹਰ ਚੌਥੇ ਮਹੀਨੇ ਉਸੇ ਗੱਲ ਦੇ ਉੱਤੇ ਬੰਦ ਕਰ ਦਿੰਦੇ।
ਔਰ ਇਹ ਕਦੋਂ ਤੋਂ ਬੰਦ ਹੈ ਤੁਹਾਡੇ ਅਕਾਊਂਟ?
ਇਹ ਮੈਨੂੰ ਲੱਗਦਾ ਜਦੋਂ ਮੈਂ ਜੇਲ੍ਹ ਗਿਆ
ਉਸ ਤੋਂ ਬਾਅਦ ਹਜੇ ਤੱਕ ਨਹੀਂ ਖੁੱਲੇ?
ਉਸ ਤੋਂ ਆ ਨਹੀਂ ਖੁੱਲੇ।
ਔਰ ਤੁਸੀਂ ਇਹਦੇ ਅੱਗੇ ਕੋਈ?
ਮੇਰੀ ਤਨਖਾਹ ਵੀ ਨਹੀਂ ਆ ਰਹੀ,
ਅੱਛਾ, ਔਰ ਉਹਦੇ ਪਿੱਛੇ ਕੌਣ ਹੈ?
ਮੇਰੀ ਪੈਨਸ਼ਨ ਵੀ ਨਹੀਂ ਆ ਰਹੀ। ਛੱਡੋ, ਮੈਂ ਕਿਹਾ ਯਾਰ ਉਹ ਮੈਂ ਕਹਿੰਦਾ ਮੈਂ ਕਹਿੰਦਾ ਜਿਹੜੇ ਵੀ ਮੈਂ ਕਿਹਾ ਜਿਹੜੇ ਵੀ ਹੈਣ ਉਹ ਖੁਸ਼ ਹੋ ਲੈਣ।
ਨਹੀਂ, ਫਿਰ ਵੀ ਦੇਖੋ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਬੀਜੇ ਬੀਜੇਪੀ ਉਹਦੇ ਪਿੱਛੇ
ਕਦੇ ਮੇਰਾ ਕੋਈ ਕੁਝ ਵਿਕਾਣਾ ਹੋਵੇ, ਜੇ ਵਿਕਦਾ ਹੁੰਦਾ।
ਨਹੀਂ। ਇਹ ਇਹ ਸਾਰੀ ਗੱਲਾਂ ਦੇ ਵਿੱਚ ਤੁਹਾਨੂੰ ਕਦੀ ਬੀਜੇਪੀ ਦੀ ਲੀਡਰਸ਼ਿਪ ਨੇ ਅਪਰੋਚ ਕੀਤਾ ਕਿ ਤੁਸੀਂ ਇੱਥੇ ਆ ਜਾਓ,
ਮੈਂ ਕਿਹਾ ਮੈਨੂੰ ਬਹੁਤ ਬਹੁਤ ਲੋਕਾਂ ਨੇ ਅਪਰੋਚ ਕੀਤਾ ਹੈ, ਸਮਝੇ, ਬਹੁਤ ਲੋਕਾਂ ਨੇ ਬਹੁਤ ਚੀਜ਼ਾਂ ਨਾਲ ਅਪਰੋਚ ਕੀਤਾ।
ਕਿ ਇੱਥੇ ਆ ਜਾਓ ਵਾਪਸ, ਸਾਰੀ ਚੀਜ਼ਾਂ ਦਾ ਨਿਪਟਾਰਾ ਹੋ ਜਾਊਗਾ, ਸਾਰੀ ਚੀਜ਼ਾਂ ਦਾ ਨਿਪਟਾਰਾ ਹੋ ਜਾਊਗਾ,
ਮੈਂ ਕਹਿੰਦਾ ਇਹੀ ਤੇ ਦੁੱਖ ਹੈ, ਇਹੀ ਤੇ ਦੁਖਾਂਤ ਹੈ ਪੰਜਾਬ ਦਾ ਕਿ ਸਮਝੌਤਾ ਕਰਕੇ ਲੋਕ ਆਪਣੀ ਪਾਰਟੀ ਗਿਰਵੀ ਰੱਖ ਦਿੰਦੇ।
ਪਰ ਤੁਸੀਂ ਕਿਸੇ ਵੀ ਤਰੀਕੇ ਦਾ।
ਮੈਂ ਜਿਹਦਾ ਹੋਇਆ, ਜਿਹਦੇ ਨਾਲ ਖੜਾ ਹੋਇਆ, ਜਿਹਦੀ ਪਾਰਟੀ 'ਚ ਰਿਹਾ, ਮੈਂ ਨਾ ਤੇ ਉਹਨੂੰ ਕਦੇ ਹਰਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਨਾ ਹੀ ਕਦੇ ਕੋਈ ਸਮਝੌਤਾ ਕੀਤਾ ਤੇ ਨਾ ਹੀ ਕਦੇ ਆਪਣੇ ਇਖਲਾਕਾਂ ਤੋਂ, ਆਪਣੇ ਈਮਾਨ ਤੋਂ ਫਿਰਿਆ।